ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube KINGRA DAIRY FARM ਤੇ। ਜਿਹੜੇ ਵੀਰ ਮੇਰਾ ਚੈਨਲ ਨਵੇਂ ਜੁੜਿਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਆਪਾਂ ਤੁੰਗ ਵਾਲੀ ਬੱਕਰੀ ਮੰਡੀ ਤੇ ਪਹੁੰਚੇ ਆ। ਆ ਬਾਈ ਕੋਲ ਦੋ ਬੱਕਰੇ ਆ ਬਰਬਰੀ, ਇਹਨਾਂ ਬਾਰੇ ਨੌਲੇਜ ਲੈ ਕੇ ਦੱਸਦਾ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਆਪਣਾ ਪਿੰਡ, ਨਾਮ, ਐਡਰੈਸ ਸਾਰਾ ਦੱਸ ਦਿਓ।
ਪਿੰਡ ਕੋਟਭਰ ਹੈ ਜੀ, ਫਰੀਦ ਨਾਂ ਹੈਗਾ।
ਹਾਂਜੀ, ਆ ਨੇੜੇ ਕਰ ਲਓ।
ਪਿੰਡ ਕੋਟਭਰ ਹੈ, ਫਰੀਦ ਨਾਂ ਹੈ।
ਤੇ ਜ਼ਿਲ੍ਹਾ ਕਿਹੜਾ ਪੈਂਦਾ, ਤਹਿਸੀਲ ਕਿਹੜੀ ਆ?
ਬਠਿੰਡਾ, ਬਠਿੰਡਾ ਤਹਿਸੀਲ ਮੌੜ।
ਤਹਿਸੀਲ। Mobile number?
ਚੁਰਾਨਵੇਂ ਛੇ ਚਾਲੀ ਪਚੱਤਰ ਸੱਤ ਛਿਆਲੀ।
ਤੇ ਇਹ ਬੱਚੇ ਕਿੰਨੇ ਕਿੰਨੇ ਚਿਰ ਦੇ ਆ?
ਇਹ ਤਾਂ ਸਾਲ ਦਾ ਹੋ ਗਿਆ ਜੀ।
ਤੇ ਆਹ ਵਾਲਾ?
ਇਹ ਛੇ ਮਹੀਨਿਆਂ ਦਾ।
ਛੇ ਕੁ ਮਹੀਨਿਆਂ ਦਾ। ਕਿੰਨੇ ਪੈਸੇ ਮੰਗਦੇ ਇਹਦੇ?
ਇਹਦਾ ਛੇ ਹਜ਼ਾਰ, ਇਹਦਾ ਬਾਰਾਂ।
ਇਹਦਾ ਬਾਰਾਂ ਹਜ਼ਾਰ ਹੈ। ਠੀਕ ਹੈ, ਦੇਖੋ ਜੀ ਬੱਕਰੇ ਬਹੁਤ ਵਧੀਆ ਦੋਨੇ, ਅਸਲੀ ਪਿਓਰ ਜਿਹੜਾ ਵਾਲਾ। ਦੇਖੋ ਸਿੰਗੇ ਨਹੀਂ ਗੇ ਹੈ ਦੋਨੇ ਬਰਬਰੀ।
ਹਾਂਜੀ ਹਾਂਜੀ, ਬਰਾਬਰ।
ਬਾਈ ਦਾ ਕਨੈਕਟ ਨੰਬਰ ਲਾਵਾਂਗੇ। ਪਿੰਡ ਹੋਰ ਵੀ ਰੱਖ ਰੱਖੇ ਆ?
ਹਾਂਜੀ, ਹੈਗੇ ਦੋ ਤਿੰਨ ਨਗ ਹੈਗੇ।
ਬੱਕਰੀਆਂ ਵੀ ਆ?
ਹਾਂ, ਬੱਕਰੀਆਂ।
ਹਾਂ, ਬਾਈ ਕੋਲ ਹੋਰ ਵੀ ਹੈਗੇ ਆ। ਇਹਨਾਂ ਨੰਬਰ ਲਾਵਾਂਗੇ ਇਹਨਾਂ ਦਾ ਉੱਤੇ ਸਕਰੀਨ ਦੇ ਕਨੈਕਟ ਕਰਕੇ ਤੁਸੀਂ ਇਹਨਾਂ ਤੋਂ ਖਰੀਦ ਸਕਦੇ ਹੋ। ਬੱਕਰੀਆਂ ਸੂਈਆਂ ਬੱਕਰੀਆਂ ਹੈਗੀਆਂ ਤਾਜ਼ੀਆਂ, ਸੂਣ ਵਾਲੀਆਂ ਵੀ ਹੈਗੀਆਂ, ਤਾਜ਼ੀਆਂ ਵੀ ਹੈਗੀਆਂ।
ਹਾਂਜੀ, ਸੂਣ ਵਾਲੀ ਵੀ ਹੈਗੀ।
ਇਹਨਾਂ ਨਾਲ ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਬਾਕੀ ਨੰਬਰ ਬਾਈ ਦਾ ਲਾ ਦਾਂਗੇ, ਪਿੰਡ ਇਹਨਾਂ ਨੇ ਬੋਲ ਹੀ ਦਿੱਤਾ। ਓਕੇ ਬਾਈ, ਸਤਿ ਸ਼੍ਰੀ ਅਕਾਲ।